ਲਓ ਜੀ, ਇਹ ਆ ਸਾਡਾ ਸਰਕਾਰੀ ਕਾਲਜ ਰੋਪੜ। ਕਿਹਦੀਆਂ ਕਿਹਦੀਆਂ ਯਾਦਾਂ ਜੁੜੀਆਂ ਹੋਈਆਂ ਕਾਲਜ ਨਾਲ, ਸਾਰੇ ਜਰੂਰ ਦੱਸਿਓ। ਰੰਗ ਰੋਗਨ ਕਰਕੇ ਹੁਣ ਤਾਂ ਨਵਾਂ ਬਣਾਤਾ। ਤੇ ਇੱਧਰ ਕੰਟੀਨ ਹੁੰਦੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਨਾ ਵੀ ਉਹ ਸਾਹਮਣੇ ਜਿਹੜੀ ਕੰਟੀਨ ਆ, ਆਹ ਦੇਖੋ, ਬਹੁਤ ਯਾਦਾਂ ਆਪਣੀਆਂ ਜੁੜੀਆਂ ਤੇ ਯਾਦਾਂ ਜਿਹੜੀਆਂ ਆਪਣੀ ਗੋਬਿੰਦ ਦੇ ਨਾਲ ਵੀ ਜੁੜੀਆਂ ਨਾ। ਆਹ ਦੇਖੋ, ਗੋਬਿੰਦ ਖੜਾ ਭਾਈ ਕੁਲਚੇ ਵਾਲਾ, ਇਹਦੇ ਕੋਲ ਵੀ ਤਕਰੀਬਨ ਮੈਨੂੰ ਵੀ ਕਾਫੀ ਸਾਲ ਹੋ ਗਏ ਉਰੇ ਆਂਦੇ ਨੂੰ। ਹਾਂ ਗੋਬਿੰਦ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਰੋਪੜ ਕਾਲਜ ਅੱਗੇ ਖੜਦੇ ਨੂੰ?
तीस साल हो गए सर।
ਅੱਛਾ, ਤੀਹ ਸਾਲ ਹੋ ਗਏ।
हाँ जी, हाँ जी, हाँ जी।
ਕਿਆ ਰੇਟ ਤੇ ਕੁਲਚਾ ਸ਼ੁਰੂ ਕਰਿਆ ਤਾ ਵੇਚਣਾ?
पाँच के दो थे, ये पाँच वाला था। टिक्की हाँ, ये टिक्की पा के पाँच का।
ਅੱਛਾ, पाँच ਕੇ ਦੋ ਛੋਟੇ होते थे। ਅੱਛਾ, ਜੇ ਟਿੱਕੀ ਪਾ ਕੇ ਪੰਜ का होता था ਨਾ।
हाँ जी, हाँ जी, ले जी।
ਚਲੋ ਭਾਈ, ਕਿਹਦੇ ਕਿਹਦੇ ਯਾਦਾਂ ਜੁੜੀਆਂ ਹੋਈਆਂ ਗੋਬਿੰਦ ਦੇ ਨਾਲ ਹੈ ਨਾ? ਕੰਟੀਨ ਛੱਡ ਕੇ ਇਹਦੇ ਕੋਲ ਕੁਲਚੇ ਖਾਦੇ ਆ। ਦੁਪਹਿਰ ਨੂੰ ਆਪਾਂ ਰੋਟੀ ਨਹੀਂ ਲੈ ਕੇ ਆਉਂਦੇ ਹੁੰਦੇ ਤੇ ਇੱਥੇ ਹੀ ਆਪਾਂ ਕੁਲਚੇ ਖਾਂਦੇ ਹੁੰਦੇ ਤੇ ਮੇਰੀਆਂ ਬਹੁਤ ਯਾਦਾਂ ਇਹਦੇ ਨਾਲ ਜੁੜੀਆਂ। ਮੈਂ ਤਕਰੀਬਨ ਦੋ ਹਜ਼ਾਰ ਤਿੰਨ ਤੋਂ ਇਹਦੇ ਕੋਲ ਲਗਾਤਾਰ ਆ ਰਿਹਾ। ਜਦ ਵੀ ਰੋਪੜ ਆਵਾਂ, ਕਾਲਜ ਦੇ ਮੂਹਰੋਂ ਲੰਘਾਂ ਨਾ, ਯਾਦਾਂ ਤਾਜ਼ੀਆਂ ਕਰ ਲੈਂਦਾ, ਇਹਦੇ ਕੋਲ ਕੁਲਚੇ ਖਾ ਲੈਂਦਾ। ਇਹਦੇ ਨਾਲ ਵੀ ਸਾਡੀ ਜਿਹੜੀ ਬਹੁਤ ਪੁਰਾਣੀ ਯਾਦ ਜੁੜੀ ਹੋਈ ਹੈ। ਸੋ ਸਾਰੇ ਜਰੂਰ ਕਮੈਂਟ ਕਰਕੇ ਦੱਸਿਓ, ਰੋਪੜ ਕਾਲਜ ਪੜ੍ਹ ਕੇ ਕਿੱਥੇ ਦੇਸਾਂ ਪ੍ਰਦੇਸਾਂ ਜਾਂ ਭਾਰਤ ਵਿੱਚ ਕਿੱਥੇ ਤੁਸੀਂ ਸਾਰੇ ਸੈੱਟ ਹੋਏ ਹੋ, ਨੌਕਰੀਆਂ ਕੀਤੀਆਂ ਜਾਂ ਕਰ ਰਹੇ ਹੋ, ਮੁੰਡੇ ਕੁੜੀਆਂ ਸਾਰੇ ਕਮੈਂਟ ਕਰਕੇ ਦੱਸਿਓ। ਭਾਈ ਗੋਬਿੰਦ ਕਹੇ ਸਾਰਿਆਂ ਨੂੰ ਵੀ ਕਮੈਂਟ ਕਰਿਓ ਸਾਰੇ।
सारे कमेंट करियो सारे।
ਹਾਂ, ਮੈਂ ਮੁੜ ਕੇ ਤੈਨੂੰ ਦੱਸੂਗਾ ਵੀ ਕਿਹਨੇ ਕਿਹਨੇ ਕਮੈਂਟ ਕਰਿਆ। ਠੀਕ ਆ, ਸਾਰਿਆਂ ਦੀ ਯਾਦਾਂ ਭਾਈ ਜੁੜੀਆਂ ਹੋਈਆਂ। ਇਹ ਬਹੁਤ ਤਾਜ਼ੇ ਤਾਜ਼ੇ ਦੇ ਛੋਲੇ ਹੁੰਦੇ ਆ। ਇੱਕ ਵਾਰ ਜਿਹੜਾ ਕੁਲਚਾ ਖਾ ਲੇ, ਦੂਆ ਤਾਂ ਉਰੇ ਮੱਲੋ ਮੱਲੀ ਖਾ ਹੀ ਲੈਂਦਾ। ਸੋ ਬਹੁਤ ਸਵਾਦ ਟਿੱਕੀਆਂ ਛੋਲੇ ਪਾ ਕੇ ਜਿਹੜਾ ਬਣਾਉਂਦਾ ਹੈ। ਹੁਣ ਤਾਂ ਮੱਖਣ ਪਾਇਆ ਹੋਇਆ ਨਾ, ਵਧੀਆ ਟੌਪ ਦਾ। ਲਓ ਜੀ, ਬਹੁਤ ਵਧੀਆ ਹਰੀ ਹਰੀ ਚਟਣੀ ਆ, ਨਾਲ ਪਿਆਜ਼ ਪਾਉਂਦਾ ਤੇ ਨਾਲ ਇਹਦੀ ਮਿੱਠੀ ਤਾਜ਼ੀ ਬਣਾ ਕੇ ਲਿਆਂਦਾ ਕਹਿੰਦਾ ਘਰ ਦੇ ਸਾਰੀਆਂ ਚੀਜ਼ਾਂ।
ताजी
ਆ ਵੀ ਦਿਖਾਈ ਜਿਹੜੇ ਬਣਾਏ ਆ ਛੋਲੇ ਆ, ਆਹ ਹਲੇ ਬਣਾਣੇ ਆ ਇਹ। ਹਾਂ ਬਾਈ, ਬਣਾ ਕੇ ਰੱਖੇ ਹੋਏ ਨੇ। ਬਹੁਤ ਵਧੀਆ ਟਿੱਕੀਆਂ ਦੇਖ ਲਓ ਤੁਸੀਂ, ਕਿਆ ਬਾਤ ਹੈ। ਤੇ ਨਰਮ ਨਰਮ ਤਾਜ਼ੀ ਕੁਲਚੇ ਲੈ ਕੇ ਆਂਦਾ, ਬਹੁਤਾ ਸਮਾਨ ਨਹੀਂ ਲੈ ਕੇ ਆਂਦਾ, ਜਿੰਨਾ ਕੁ ਵਿਕ ਜਾਵੇ ਉਨਾ ਕੁ ਲੈ ਕੇ ਆਂਦਾ। ਆ ਦੇਖੋ ਪਿਆ ਭਾਈ, ਗਰਮੀ ਬਹੁਤ ਆ ਨਾਲੇ। ਸੋ ਜਿਹਦੇ ਜਿਹਦੇ ਯਾਦਾਂ ਜੁੜੀਆਂ ਹੋਈਆਂ, ਜਰੂਰ ਭਾਈ ਗੋਬਿੰਦ ਨਾਲ ਸ਼ੇਅਰ ਕਰਿਓ ਤੁਸੀਂ, ਹੈ ਨਾ। ਲਓ ਵੀ ਆ ਮੇਰੇ ਨਾਨਕੇ ਪਿੰਡ ਦੇ ਆਏ ਹੋਏ ਮੁੰਡੇ। ਕਿੱਥੋਂ ਆਏ ਆ ਤੁਸੀਂ ਭਾਈ, ਦੱਸੋ ਵੀ?
ਭਾਈ ਅਸੀਂ ਨਵਾਂ ਸ਼ਹਿਰ ਤੋਂ ਭਾਈ।
ਅੱਛਾ, ਰੋਟੀ ਲੈ ਕੇ ਆਨੇ ਕਰੋ ਫਿਰ।
ਨਹੀਂ, ਅੱਜ ਦਾ ਪੇਪਰ ਹੈ ਬਾਈ, ਅੱਜ ਨਹੀਂ।
ਲਓ ਭਾਈ, ਸਾਰੇ ਕਮੈਂਟ ਕਰਕੇ ਦੱਸਿਓ। ਸਾਡਾ ਗੋਬਿੰਦ ਭਰਾ ਲਗਾਤਾਰ ਤੀਹ ਸਾਲ ਹੋ ਗਏ ਆ, ਬਹੁਤ ਜ਼ਿਆਦਾ ਜਿਹੜੀਆਂ ਆਪਣੀਆਂ ਇਹਦੇ ਨਾਲ ਜੁੜੀਆਂ ਹੋਈਆਂ ਗੋਬਿੰਦ ਦੇ ਨਾਲ, ਮੇਰੀਆਂ ਬਹੁਤ ਜ਼ਿਆਦਾ ਜੁੜੀਆਂ ਹੋਈਆਂ। ਮੈਂ ਤਕਰੀਬਨ ਦੋ ਹਜ਼ਾਰ ਤਿੰਨ ਚਾਰ ਦੇ ਵਿੱਚ ਕਾਲਜ ਲੱਗਿਆ ਸੀ, ਪੰਜ ਰੁਪਏ ਦਾ ਮੈਂ ਕੁਲਚਾ ਉਦੋਂ ਖਾਧਾ ਸੀ। ਤੁਸੀਂ ਕਿਹੜੇ ਰੇਟ 'ਚ ਖਾਧਾ ਹੈ, ਉਹ ਸਾਰੇ ਕਮੈਂਟ ਕਰਕੇ ਦੱਸਿਓ। ਮੁੰਡੇ ਕੁੜੀਆਂ ਕਿੱਥੇ ਜਾ ਕੇ ਤੁਸੀਂ ਨੌਕਰੀ ਲੱਗੇ, ਕਿਉਂਕਿ ਕਾਲਜ ਪੜ੍ਹ ਕੇ ਸਾਰਿਆਂ ਨੂੰ ਨੌਕਰੀਆਂ ਜ਼ਰੂਰ ਮਿਲੀਆਂ ਹੋਣਗੀਆਂ। ਮੇਰਾ ਤੁਸੀਂ ਦੇਖਿਆ ਵੀ ਚੈਨਲ ਕਿੰਨਾ ਸਬਸਕ੍ਰਾਈਬ ਤੁਸੀਂ ਕੀਤਾ ਨਾ, ਪਿਆਰ ਦਿੱਤਾ, ਕਮੈਂਟਰੀ 'ਚ, ਗੀਤਾਂ 'ਚ ਤੁਸੀਂ ਬਹੁਤ ਪਿਆਰ ਦਿੱਤਾ। ਸੋ ਐਸੇ ਤਰ੍ਹਾਂ ਗੋਬਿੰਦ ਕੋਲ ਜਦ ਵੀ ਆਏ, ਹੁਣ ਵੀ ਪੱਕਾ ਖੜਦਾ। ਕਿਆ ਟਾਈਮ ਆ ਤੇਰਾ ਗੋਬਿੰਦ ਉਰੇ?
चार।
ਕਿਆ ਟਾਈਮ ਹੈ, ਕਿੰਨੇ ਵਜੇ ਆ ਜਾਣਾ?
अब ग्यारह बजे।
ਅੱਛਾ, ਅੱਠ ਗਿਆਰਾਂ ਵਜੇ ਆ ਜਾਂਦਾ ਜੀ।
ग्यारह बजे।
ਪੱਕਾ ਅੱਡਾ ਤੇਰੀ ਉਰੀ ਆ ਨਾ?
हाँ हाँ, और यही है, कॉलेज है।
ਅੱਛਾ, ਕਾਲਜ ਕੇ ਅੱਗੇ ਹੀ ਖੜਦਾ। ਇੱਥੇ ਜਾਂਦਾ ਕਿੰਨੇ ਵਜੇ ਆ?
जाना पाँच बजे।
ਅੱਛਾ, ਸ਼ਾਮ ਕੋ ਪੰਜ ਵਜੇ ਚਲੇ ਜਾਂਦਾ ਹੈ।
यस।
ਬਹੁਤਾ ਟਾਈਮ ਨਹੀਂ ਖੜਦਾ ਹੈਗਾ ਭਾਈ, ਉਹੀ ਟਾਈਮ ਹੈ ਇਹਦਾ। ਸਾਰੇ ਜਿਨ੍ਹਾਂ ਨੇ ਆਣਾ ਜਰੂਰ ਆ ਕੇ ਜਾਇਓ, ਭਾਵੇਂ ਵਿਆਹ ਹੋ ਗਏ ਕੋਈ ਗੱਲ ਨਹੀਂ, ਨਿਆਣੇ ਵਾਲੇ ਹੋ ਗਏ, ਆਪਾਂ ਸਾਰਿਆਂ ਨੇ ਜਰੂਰ ਆਣਾ, ਛੱਕ ਕੇ ਇੱਥੇ ਕੁਲਚਾ ਜਰੂਰ ਜਾਣਾ। ਸੋ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਮੈਨੂੰ ਫੋਲੋ ਕਰ ਲਿਓ, ਵੀਡੀਓ ਤੁਹਾਨੂੰ ਬਹੁਤ ਆਉਂਦੀਆਂ ਰਹਿਣੀਆਂ, ਇਹੀ ਮੇਰੀ ਆਈਡੀਆ ਹੁਣ। ਚੰਗਾ, okay, thank you very much. ਕਰ ਦਿਓ ਸ਼ੇਅਰ ਫਿਰ।